ਪੂਰਾ ਐਨ ਕਹਿੰਦੇ ਵੀ ਮੁੱਲ ਮੋੜਨ ਵਾਲਾ, ਦੁੱਖ ਤੋੜਨ ਵਾਲਾ ਮੈਚ ਆਖਾਂਗੇ। ਵੱਡਾ ਮੈਚ ਜਿਹਦੀ ਹੁਣ ਵੱਡੀ ਸ਼ੁਰੂਆਤ ਹੋਣ ਜਾ ਰਹੀ ਹੈ।
ਸਾਡੇ ਸ਼ਿੰਦਾ ਚਿੱਟੀ ਜੀ ਤੇ ਮੱਤੂ ਚਿੱਟੀ ਜੀ ਉਹ ਸਟੇਜ ਵਾਲੇ ਪਾਸੇ ਆ ਜਾਣ, ਉਹਨਾਂ ਦਾ ਵੀ ਸਨਮਾਨ ਹੋਊਗਾ। ਸ਼ਿੰਦਾ ਚਿੱਟੀ ਤੇ ਮੱਤੂ ਚਿੱਟੀ।
ਵੀ ਆ ਗਏ ਨੇ ਖਿਡਾਰੀ, ਦੇਖੋ ਖਿੱਚ ਕੇ ਤਿਆਰੀਆਂ ਤੇ ਕੀਤੀਆਂ ਨੇ ਮਿਹਨਤਾਂ ਤੇ ਬਾਡੀਆਂ ਸ਼ਿੰਗਾਰੀਆਂ। ਲਾ ਰਮਜ਼ਾਨ ਗੁੱਜਰ ਤੇ ਰਫੀਕ ਗੁੱਜਰ ਦੇ ਨਾਲ ਕਰ ਮੁਕਾਬਲਾ ਆਪਣੀ ਟੀਮ ਕੋਹਾਲੇ ਦੇ ਲਈ। ਆ ਪਹਿਲਾ ਡੇਢ ਵਾਲਾ ਅੰਕ ਜੋੜ ਗਿਆ ਹੈ ਬਾਲਮ ਰਾਜਨ ਬਾਈ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਆਓ ਤਿਆਰ ਬਰ ਤਿਆਰ। ਧੂੜ ਕੋਟੀਆ ਮੁੰਡਾ ਸੱਦਿਆ ਕਿਸੇ ਕੰਮ ਨੂੰ ਹੈ, ਸੋਹਣਾ ਸੁਨੱਖਾ ਸਿੱਖ ਸਰਦਾਰ ਗੱਭਰੂ ਆਓ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਹੈ ਗੱਭਰੂ। ਬਿੰਦੂ ਹਰਿਆਣੇ ਵਾਲਾ, ਨਾਲ ਮੰਗਤੂ ਹੈ ਤੇ ਨਾਲ ਸੱਤੂ ਤੇ ਨਾਲ ਆ ਲੰਬੜ, ਚਾਰ ਪ੍ਰਸਿੱਧ ਨੇ। ਲਓ ਚਾਰਾਂ ਦੀ ਚੈਨ ਘੁੰਮਦੀ, ਦੋ ਸਿੱਖ ਤੇ ਦੋ ਆ ਰੋਡੇ ਮੁੰਡੇ ਕੋਨੇ ਤੇ ਬਿੰਦੂ ਹਰਿਆਣੇ ਵਾਲੇ ਦੇ ਨਾਲ।
ਇਹ ਬਿੰਦੂ ਹਰਿਆਣਾ, ਪੰਜਾਬ, ਧੂੜਕੋਟੀਆ, ਉਹ ਧੂੜਕੋਟੀਆ, ਉਹ ਧੂੜਕੋਟੀਆ, ਬਾਲਮ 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 ਬਾਲਮ, ਬੱਬੇ ਤੇ ਬਾਲਮ, ਬੱਬੇ ਤੇ ਬਿੰਦੂ। ਆਓ ਕਹਿੰਦੇ ਬਿੰਦੂ ਹਰਿਆਣੇ ਵਾਲਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਇੱਕ ਲਾਈਨਮੈਨ ਚਾਹੀਦਾ ਜੀ ਪਲੀਜ਼, ਇੱਕ ਲਾਈਨਮੈਨ ਜਿਹੜਾ ਰੈਫਰੀ ਗਰਾਊਂਡ ਦੇ ਵੱਲ ਆ ਜਾਵੇ। ਆਓ ਸਾਹਮਣੇ ਖੇਡ ਮੈਦਾਨ ਚ ਕਾਕਾ ਸ਼ਕਰਪੁਰੀਆ।
ਸਾਡੇ ਸੁੱਖਾ ਜੀ ਜੱਗੋਪੁਰ ਵਾਲੇ, ਉਹਨਾਂ ਨੂੰ ਬੇਨਤੀ ਹੈ, ਰਣਜੀਤ ਰਾਣਾ ਜੀ ਤੁਹਾਨੂੰ ਯਾਦ ਕਰ ਰਹੇ ਜੱਗੋਪੁਰ ਤਾਰਪੁਰ ਵਾਲੇ, ਸਟੇਜ ਵਾਲੇ ਪਾਸੇ ਆ ਜਾਓ। ਸੁੱਖਾ ਜੀ ਜੱਗੋਪੁਰ ਵਾਲੇ ਆ ਜਾਣਗੇ। ਰਾਜਨ ਸ਼ਰੀਫ ਬੁੱਲੋ ਵਾਲੀਆ,
ਆਓ ਸ਼ਰੀਫ ਬੁੱਲੋ ਵਾਲੀਆ ਤੇ ਸੱਤੂ ਕੋਹਾਲੇ ਵਾਲਾ।
ਸੱਤੂ ਦੇ ਹਰ ਜੱਫੇ ਤੇ 500 ਲੱਗਾ। ਜੱਗੀ ਧਾਲੀਵਾਲ ਤੇ ਮੰਗਾ ਏਜੰਟ ਸਾਡਾ ਵੀਰ ਆ, ਕਹਿੰਦੇ ਕੋਹਾਲੇ ਵਾਲੇ ਸੱਤੂ ਦੇ ਹਰ ਜੱਫੇ ਤੇ 500 ਦੇਵਾਂਗੇ।
ਆ ਰੀਪਲੇ ਜੀ, ਆਹ ਨੰਬਰ ਦਾ ਰੀਪਲੇ ਹੈ ਪਲੀਜ਼, ਸਾਡੇ ਵੀਰ ਲਾਡੇ ਹੁਣੀ ਚੈੱਕ ਕਰਨਗੇ। ਆਹ ਨੰਬਰ ਦਾ ਰੀਪਲੇ ਆ, ਰੀਪਲੇ ਆਪਾਂ ਚੈੱਕ ਕਰਨਾ। ਰਾਣਾ ਜੀ, ਆ ਜਿਹੜੇ ਰੈਫਰੀ ਹੈ ਇਹਨਾਂ ਦੇ ਵੀ ਬੜੀ ਸਖਤ ਮਿਹਨਤ ਹੈ। ਆਹ ਤੁਸੀਂ ਸਾਰਿਆਂ ਦੇ ਮਾਣ ਕੀਤੇ ਆ, ਇਹਨਾਂ ਰੈਫਰੀਆਂ ਦੇ ਵੀ ਮਾਣ ਕਰਨੇ ਆ। ਲਓ ਸਾਹਮਣੇ ਖੇਡ ਮੈਦਾਨ 'ਚ ਪੈਂਦੀ ਰੇਡ ਸੰਦੀਪ ਗੁੱਜਰ ਤੇ ਰਮਜ਼ਾਨ, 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 ਮੁੰਡੇ ਗੁੱਜਰਾਂ ਦੇ, ਆਹ ਮੁੰਡੇ ਗੁੱਜਰਾਂ ਦੇ, ਆਹ ਮੁੰਡੇ ਗੁੱਜਰਾਂ ਦੇ।
ਸੰਦੀਪ ਗੁੱਜਰ ਤੇ ਆਓ ਰਮਜ਼ਾਨ ਗੁੱਜਰ, ਮੱਲੀ ਵਾਲਾ ਕਹਿੰਦੇ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ।
ਚੜੇ। ਮੈਂ ਤਾਂ ਕੁਝ ਹੋਰ ਕਹਿਣ ਲੱਗਾ ਸੀ। ਆਪਾਂ ਅਕਸਰ ਕਹਿ ਦਿੰਦੇ ਵੀ ਗੁੱਜਰਾਂ ਦੀ ਮੁੱਕ ਜਾਂ ਪਰਾਲੀ ਤੇ ਸਿਆਲ ਤੰਗ ਕਰਦਾ।
ਹੁਣ ਨਹੀਂ ਮੁੱਕਣ ਦਿੰਦੇ, ਹੁਣ ਤਾਂ 5 ਮਿੰਟ ਟਾਕਾ ਲਾ ਕੇ ਰੱਖਦੇ ਪਤੰਦਰ।
ਆਓ ਹੁਣ ਤੇ ਕਹਿੰਦੇ ਆਹ ਕਬੱਡੀ ਵਿੱਚ ਚੜ੍ਹਤਾ, ਆਹ ਚੜ੍ਹਤਾ, ਲੰਬੜ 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 ਲੰਬੜ।
ਆ ਲੰਬੜ, ਓ ਲੰਬੜ, ਆ ਲੰਬੜ ਕੋਹਾਲੇ ਵਾਲਾ, ਓ ਲੰਬੜ ਕੋਹਾਲੇ ਵਾਲਾ, ਆ ਸਿਰਾ, ਆ ਸਿਰਾ ਕਰਾਈ ਜਾਂਦਾ ਲੰਬੜ ਕੋਹਾਲੇ ਵਾਲਾ।
ਉਹ ਮੰਨਣਾ ਵਾਲਿਓ ਕੀ ਹਾਲ ਚਾਲ ਹੈ, ਦੱਸਿਓ ਫਿਰ ਤਾੜੀ ਮਾਰ ਕੇ ਇੱਕ ਵਾਰੀ।
ਐਨ ਰਿਪੋਰਟਾਂ ਓਕੇ ਨੇ, ਰਿਪੋਰਟਾਂ ਓਕੇ ਨੇ। ਉਹ ਹਟ ਜੋ ਪਿੱਛੇ ਜਿਹੜੇ ਨਹੀਂ ਖੇਡਦੇ, ਹਟ ਜੋ ਪਿੱਛੇ ਜਿਹੜੇ ਨਹੀਂ ਖੇਡਦੇ, ਹਟ ਜੋ ਪਿੱਛੇ। ਉਹ ਬਾਲਮ ਆਓ ਖੇਡ ਮੈਦਾਨ ਦੇ ਕਬੱਡੀ ਗਦਰ, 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 ਗਦਰ ਗੁੱਜਰ, ਗਦਰ ਤੇ ਸੰਦੀਪ ਗੁੱਜਰ।
ਗਦਰ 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 ਗਦਰ।
ਕਿ ਕਾਲੇ ਪਾਣੀਓਂ ਮੋੜ ਨੂੰ ਉਹ ਖੱਤ ਕਿਸਨੇ ਪਾਇਆ?
ਆ ਬਦਲਾ ਲੈ ਲਈਂ ਜਿਉਣਿਆ, ਜੇ ਮਾਂ ਦਾ ਜਾਇਆ।
ਹੈ ਕਿਸੇ ਦੇ ਪੱਟਾਂ ਵਿੱਚ ਜ਼ੋਰ?
ਆਓ
ਹੈ ਕਿਸੇ ਦੀਆਂ ਬਾਹਾਂ ਵਿੱਚ ਜ਼ੋਰ? ਹੈ ਕੋਈ ਜਿਹੜਾ ਬਾਲਮ ਨੂੰ ਡੱਕ ਕੇ ਦਿਖਾਵੇ? ਓ ਸੱਤੂ, ਓ ਸੱਤੂ, ਸੱਤੂ ਤੇ ਬਾਲਮ, ਸੱਤੂ ਤੇ ਬਾਲਮ, ਸੱਤੂ ਤੇ ਬਾਲਮ, ਸੱਤੂ ਤੇ ਬਾਲਮ।
ਬਾਲਮ, ਬਾਲਮ, ਬਾਲਮ। ਇਹ ਧੂੜਕੋਟ ਵਾਲੇ ਗਾਮੇ ਦਾ ਪੁੱਤ ਹੈ, ਪ੍ਰਸਿੱਧ ਲਿਖਾਰੀਆਂ 'ਚ ਨਾਮ ਹੈ। ਲੈ ਪੁੱਤ ਕਹਿੰਦੇ ਕਬੱਡੀ 'ਚ ਨਾਮ ਕਮਾਉਂਦਾ ਹੈ ਤੇ ਰਮਜ਼ਾਨ ਅਰਗੋ ਵਾਲੀਆ ਮੱਲੀਆਂ ਵਾਲਿਆ ਵੇਰ ਵੇਰ ਕੇ ਕੌਡੀਆਂ ਪਾਉਂਦਾ।
ਫੇਰ ਕਹਿੰਦੇ ਰਮਜ਼ਾਨ ਆ ਗਿਆ। ਮੈਂ ਤੇ ਬੜਾ ਪੰਪ ਮਾਰਿਆ, ਪਰ ਕਹਿੰਦੇ ਅਸਰ ਨਹੀਂ ਕੀਤਾ। ਆਹ ਸਾਹਮਣੇ ਖੇਡ ਮੈਦਾਨ ਵਿੱਚ ਮਲੂਕ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਜਿਹੜਾ ਹੋਲਡ ਵਾਲਾ ਨੰਬਰ ਸੀ, ਉਹ ਜਾਫੀ ਦਾ।
ਸਾਡੇ
ਉਹ ਘੁੱਗਾ ਰੰਧਾਵਾ ਜੀ, ਨੋਟ ਕਰ ਲਓ।
ਪ੍ਰਦੀਪ ਮੰਨਣ ਜੀ ਜਿੱਥੇ ਵਾ ਸੁਣਦੇ ਹੋਣ, ਉਹ ਸਟੇਜ ਤੇ ਆ ਕੇ ਸੰਪਰਕ ਬਣਾਉਣ। ਪ੍ਰਦੀਪ ਮੰਨਣ ਦੋਨਾ ਜੀ, ਉਹ ਸਟੇਜ ਤੇ ਆ ਕੇ ਸੰਪਰਕ ਬਣਾਉਣ। ਉਹ ਸ਼ਕਰਪੁਰੀਆ ਕਾਕਾ, ਸ਼ਕਰਪੁਰੀਆ ਕਾਕਾ, ਇਹ ਦੂਜੇ ਨੰਬਰ ਦਾ ਰੇਡਰ ਦੁਆਬਾ ਲੀ ਦਾ ਤੇ ਹਰਿਆਣੇ ਵਾਲਾ ਬਿੰਦੂ ਪਹਿਲੇ ਨੰਬਰ ਦਾ ਸਟਾਪਰ ਹੈ, ਬਿੰਦੂ ਹਰਿਆਣੇ ਵਾਲਾ। ਆਓ ਕਹਿੰਦੇ ਗਦਰ ਕੋਹਾਲੇ ਵਾਲਾ ਫੇਰ ਪਾਉਂਦਾ ਹਰ ਰੇਡ ਕਿ ਜਾ ਕਹਿ ਦੇ ਲੋਕਾਂ ਨੂੰ ਗੱਭਰੂ ਹਿੱਕ ਤਣ ਗਿਆ ਏ। ਆਹ ਰੌਲਾ ਤਾਂ ਪਹਿਲਾਂ ਸੀ।
ਹੁਣ ਤੇ ਮਸਲਾ ਬਣ ਗਿਆ ਏ, ਹੁਣ ਤੇ ਮਸਲਾ ਬਣ ਗਿਆ ਏ ਕਿ ਤੈਨੂੰ ਮਾਂ ਨੇ ਪਾਲਿਆ ਓਏ, ਖਵਾ ਕੇ ਦੇਸੀ ਘਿਓ ਦੀ ਚੂਰੀ, ਸੁਣ ਮਾਂ ਦਿਆ ਮੱਖਣਾ ਓਏ, ਸਾਡਾ ਜਿੱਤਣਾ ਬਹੁਤ ਜ਼ਰੂਰੀ। ਸਾਰਾ ਮੰਨਣ ਦੋਨਾ ਨੱਚੇਗਾ, ਅੱਜ ਤੂੰ ਜ਼ੋਰ ਪੱਟਾਂ ਦਾ ਲਾ ਲੈ, ਮਸਲਾ ਜਿੱਤ ਦਾ ਬਣ ਗਿਆ ਓਏ।
ਆਓ ਕਾਕਿਆ, ਦੋ ਦੋ ਕੌਡੀਆਂ ਪਾ ਲੈ, ਬਾਲਮਾ ਦੋ ਦੋ ਕੌਡੀਆਂ ਪਾ ਲੈ। ਕਬੱਡੀ 365 ਤੇ ਅੱਜ ਦਾ ਮੇਲਾ ਲਾਈਵ ਟੈਲੀਕਾਸਟ ਹੋ ਰਿਹਾ ਹੈ। ਜਿੰਨੇ ਖੇਡ ਪ੍ਰੇਮੀ ਜੁੜੇ ਬੈਠੇ ਹੈ, ਸਭਨਾਂ ਦਾ ਧੰਨਵਾਦ ਹੈ। ਉਹ ਰਫੀਕ ਗੁੱਜਰ, ਸਾਰਾ ਟੱਬਰ ਹੀ ਪੈ ਗਿਆ, ਮੰਗਾ ਨਾਗ ਮਾਰ ਕੇ ਐਕਸ਼ਨ ਨਜ਼ਾਰਾ ਲੈ ਗਿਆ।
ਮਲੂਕ ਵੀ ਪੈ ਗਿਆ, ਰਫੀਕ ਵੀ ਪੈ ਗਿਆ ਤੇ ਨੰਬਰ ਕਹਿੰਦੇ ਆਓ ਮੇਰੇ ਮਿੱਤਰੋ ਰੇਡਰ ਲੈ ਗਿਆ।
ਸੱਤੂ ਕੋਹਾਲੇ ਦੇ ਹਰ ਜੱਫੇ ਤੇ 500, ਜੱਗੀ ਧਾਲੀਵਾਲ ਤੇ ਮੰਗਾ ਏਜੰਟ ਤੇ ਹਿੰਦਾ ਪੱਡਾ ਵੱਲੋਂ ਲਾਇਆ ਹੈ। ਧੰਨਵਾਦ। ਉਹ ਕਬੱਡੀ, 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 ਕਬੱਡੀ,
ਲੰਬੜ, ਬਾਓ ਬਾਲਮਾ।
ਕਬੱਡੀ ਕਬੱਡੀ ਹੋਈ ਪਈ ਹੈ ਮੇਰੇ ਮਿੱਤਰੋ। ਐਨ ਸੰਗਤ ਖੁਸ਼ ਹੈ, ਖੇਡ ਕਬੱਡੀ ਦੇ ਚੋਟੀ ਦੇ ਮਹਾਰਥੀ ਹੈ। ਆ ਪੁੱਜੇ ਹੋਏ ਮੈਚ ਸਿਰੇ ਦਾ, ਸੁੱਖਾ ਜੀ ਜੱਗੋਪੁਰ ਵਾਲੇ, ਰਣਜੀਤ ਰਾਣਾ ਜੱਗੋਪੁਰ ਜੀ ਨਾਲ ਸੰਪਰਕ ਬਣਾਉਣ। ਲਓ ਰਮਜ਼ਾਨ ਅਲੀ ਰਾਜਾ, ਇਧਰ ਆ ਗਿਆ ਰਾਜਾ, ਬ੍ਰਹਮਵਾਲ ਦੀ ਧਰਤੀ ਹੈ। ਆਓ ਗੱਲਾਂ ਹੋਣਗੀਆਂ ਮੇਰੇ ਮਿੱਤਰੋ, ਇੰਨੇ, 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 ਇੰਨੇ ਸ਼ੰਕਰ ਦੇ ਖੇਡ ਮੇਲੇ ਤੋਂ ਇੱਕ ਦਿਨ 'ਚ ਤਿੰਨ ਮੋਟਰਸਾਈਕਲ ਜਿੱਤੇ ਹੈ, ਤਿੰਨ।
Made with thinly sliced potatoes, Lay's wafer chips. So light, so good.
With Google Workspace, you can create a Gmail account with your own domain and branding, helping your business look professional in any inbox. That's business email made easy with Google Workspace.
ਆਰੀ ਸਾਰੀ ਵਾਲੇ ਕਾਕੇ ਨੇ ਤਿੰਨ ਵਾਰ ਕੈਨੇਡਾ ਦਾ ਵਰਲਡ ਕੱਪ ਦਾ ਬੈਟੋਂ ਦਾ ਮਾਣ ਮਿਲਿਆ। ਐਨ ਕਹਿੰਦੇ ਸਰੀਰ ਪੱਥਰ ਵਰਗਾ ਸੀਗਾ। ਆਹ ਮੇਰੇ ਮਿੱਤਰੋ, ਗੱਲਾਂ ਵੱਖਰੀਆਂ ਨੇ। ਲਓ ਮਲੂਕ ਤੇ ਗਦਰ, ਮਲੂਕ ਤੇ ਗਦਰ, ਮਲੂਕ ਤੇ ਗਦਰ, ਆਹ ਮਲੂਕ ਤੇ ਗਦਰ, ਆਹ ਮਲੂਕ ਤੇ ਗਦਰ।
ਉਹ ਫਕੀਰ ਹੁਸੈਨ ਦਾ ਪੁੱਤ, ਸਿਰਾ ਸਿਰਾ ਸਿਰਾ,
ਤਾੜੀਆਂ।
ਆ ਬੱਲੇ ਬੱਲੇ ਬੱਲੇ।
ਉਹ ਤਾੜੀਆਂ ਗਦਰ ਤੇ ਮਲੂਕ ਦੋਨਾਂ ਲਈ ਮਾਰਦਾ ਕਿ जो पानी से नहाते हैं
वो लिबास बदलते हैं,
जो पसीने से नहाते हैं
वो इतिहास बदलते हैं।
वो इतिहास बदलते हैं।
ਪੰਡਤਾ, ਉਹ ਮੈਚ ਕਾਹਦਾ, ਸ਼ੋਲੇ ਚੱਲਦੀ ਐ, ਨਾ ਗੱਬਰ ਮੁੱਕਣਾ ਨਾ ਮੈਚ ਮੁੱਕਣ ਤੇ ਆਉਂਦਾ। ਮੱਲੀਆਂ ਵਾਲਿਆ, ਹਰਿਆਣੇ ਵਾਲਾ ਹੋ ਗਿਆ ਮੋਰੇ, ਹਰਿਆਣੇ ਵਾਲਾ, ਹਰਿਆਣੇ ਵਾਲਾ,
ਬਿੰਦੂ ਬਾਲਮ, ਬਿੰਦੂ ਬਾਲਮ, ਬਿੰਦੂ ਬਾਲਮ, ਬਿੰਦੂ ਬਾਲਮ।
ਬਾਲਮ,
ਬਾਉ ਬਾਲਮ ਧੂੜ ਕੋਟੀਆ।
ਰਾਜਾ ਕਰਦਾ ਕਮਾਲ, ਬ੍ਰਹਮਵਾਲੀਆ ਸੋਰੂ। ਆਓ ਕਹਿੰਦੇ ਉਹਦਾ ਪੇਂਡੂ ਲਾ ਜੱਫਾ ਬੱਲੇ ਬੱਲੇ ਕਰਾਉਂਦਾ ਹੈ।
ਸੋਨੂੰ ਜੱਪ ਦੀ ਸਿੱਖੀ ਨਾਲ ਪ੍ਰੀਤ, ਸੁੱਖੀ ਲੱਖੜ ਕੇ ਪੱਡਿਆਂ ਦੇ ਗਾਉਂਦੀਆਂ ਸੂਰਜ ਦੀਆਂ ਕਿਰਨਾਂ ਗੀਤ। ਆ ਜਲਾਲਪੁਰੀਆ ਪਾਲਾ ਵਾਂਗ ਜਟਾਂ ਦੇ ਵਾਂਗ ਹਵਾਵਾਂ ਸ਼ੂਕਦਾ ਮਹਿਮਦਵਾਲ ਦਾ ਸੰਦੀਪ। ਪਿਆਰੀਪੁਰੀਆ ਕਿੰਦਾ ਉੜਦਾ ਬਾਗ ਪਰਿੰਦਿਆਂ, ਪੰਛੀ ਬੋਲਦੇ ਨਾ ਬਤੂਤਾ ਦਾ ਗੁਰਜੀਤ। ਬੰਗਿਆਂ ਦੇ ਮੰਗੀ ਤੇ ਦੁੱਲੇ ਨੇ ਜਿੱਤੀ ਦੁਨੀਆ।
ਉਧਰ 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 ਦੇ ਹਰਿਆਣੇ ਵਾਲੇ ਨੇ ਕਰਤਾ ਕਹਿਰ, ਕਿ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ
ਦੀ ਧੂ ਕਾਲਜੇ ਪਾਉਂਦੀ।
ਪਤੰਦਰੋ, ਮੈਚ ਕਾਹਦਾ ਸਿਰਾ ਹੀ ਹੋਈ ਜਾਂਦਾ ਹੈ।
ਹਰਿਆਣੇ
ਬਈ ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗਦਾ, ਜਿੱਤੇ ਕੋਈ, ਦੋਨੋਂ ਟੀਮਾਂ ਵਾਸਤੇ ਤਾੜੀ ਮਾਰ ਦਿਓ, ਦੋਨੋਂ ਟੀਮਾਂ ਵਾਸਤੇ ਤਾੜੀ ਮਾਰ ਦਿਓ। ਆਓ ਇੱਕ ਪਾਸੇ ਕੋਹਾਲਾ, ਦੂਜੇ ਪਾਸੇ ਸ਼ਕਰਪੁਰ। ਅੱਗ ਨਿਕਲਦੀ ਏ ਐਨ ਮੰਗੇ ਨਾਗ, ਪੜਾਕੇ ਪੈਂਦੇ ਐ, ਕਾਕੇ ਖਹਿੰਦੇ ਐ, ਸੱਤੇ ਪਿੱਟਦੇ ਹੈ।
ਅੱਗ ਨਿਕਲਦੀ ਐ, ਉਹ ਸਿਰਾ ਹੁੰਦਾ ਬਈ। ਪ੍ਰੈਸ਼ਰ ਨਹੀਂ, ਪ੍ਰੈਸ਼ਰ ਨਹੀਂ ਰੈਫਰੀ ਤੇ, ਰੈਫਰੀ ਤੇ ਪ੍ਰੈਸ਼ਰ ਨਹੀਂ।
ਮੁਖਤਿਆਰ ਅਲੀ।
ਚਲੋ ਹੁਣ ਟੀਵੀ
ਬਣ ਗਿਆ ਟੀਵੀ, ਬਣ ਗਿਆ ਟੀਵੀ।
ਭਾਈ ਅਗਲੀਆਂ ਜਿਹੜੀਆਂ ਟੀਮਾਂ ਆ, ਉਹ ਵੀ ਜਲਦੀ ਦੇ ਨਾਲ ਮੈਚ।
ਖੈਰਾ ਮਾਝਾ ਭਗਵਾਨਪੁਰ, ਸੰਧੂ ਚੱਠਾ ਪੰਡਾਲ ਦੋਨਾਂ।
ਰਾਣਾ ਬਾਜਵਾ ਜੀ, ਆ ਚਿਹਰਾ ਇਧਰ ਨੂੰ ਘੁਮਾਓ। ਆਹ ਦੇਖੋ, ਆਹ ਦੇਖੋ, ਆਹ ਦੇਖੋ। ਸਿਰਾ।
ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ, ਬਰਾਬਰ ਦੀ ਭਾਜੀ ਮੋੜਤੀ ਅਗਲਿਆਂ ਨੇ। ਆ ਚੱਕ।
ਬਰਾਬਰ ਦੀ ਭਾਜੀ। ਓਏ ਮੋੜਤੀ ਅਗਲੇ ਨੇ, ਓ ਲੰਬੜਾ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਬਈ ਕਿਸੇ ਖਿਡਾਰੀ ਨੇ ਫੌਲ ਨਹੀਂ ਖੇਡਣਾ। ਬਿੱਟੂ ਹੋਲਡ ਦੇਖ ਬਈ ਬਿੱਟੂ।
ਭਾਈ ਹੂਟਰ ਦੀ ਆਵਾਜ਼, ਭਾਈ ਹੂਟਰ ਦੀ ਆਵਾਜ਼ ਥੋੜੀ ਖੋਲ ਦਈਏ ਕਿਉਂਕਿ ਸਭ ਕੁਝ ਮਾਹੌਲ ਗਰਮ ਹੋਇਆ ਹੈ। ਕਮੈਂਟੇਟਰ ਗਰਮ, ਖਿਡਾਰੀ ਗਰਮ ਤੇ ਮੈਚ ਗਰਮ, ਦਰਸ਼ਕ ਵੀਰ ਗਰਮ।
ਜੱਗੀ ਮੰਗਾ ਜੱਟ ਜੀ, ਲੰਬੜ ਨੂੰ ਦਿਓ 500, ਲੰਬੜ ਨੇ ਜੱਫਾ ਲਾਇਆ ਆ ਜੱਗੀ ਧਾਲੀਵਾਲ ਵੱਲੋਂ ਤੇ ਕਹਿੰਦੇ ਮੰਗੇ ਏਜੰਟ ਵੱਲੋਂ ਲੰਬੜ ਕੋਹਾਲੇ ਲਈ 500 ਆਇਆ ਹੈ।
ਹੈਲੋ ਬਿੱਟੂ, ਬਿੱਟੂ, ਬਿੱਟੂ ਨਵਾਜੀਪੁਰੀਆ ਹੋਲਡ ਦੇਖੇਗਾ, ਬਿੱਟੂ ਨਵਾਜੀਪੁਰੀਆ ਹੋਲਡ ਦੇਖੇਗਾ, ਮਿਹਰਬਾਨੀ ਕਰਕੇ।
ਲਾਡੇ ਆ 500 ਫੜੀ ਲੰਬੜ ਕੋਹਾਲੇ ਨੂੰ ਦੇ ਕੇ ਆਈ। ਇਹ ਸਾਡੇ ਮੰਗਾ ਏਜੰਟ ਤੇ ਨਾਲ ਜੱਗੀ ਧਾਲੀਵਾਲ ਉਹਨਾਂ ਵੱਲੋਂ ਆਇਆ ਹੈ। ਆਓ ਕਬੱਡੀ ਹੈ, ਕਬੱਡੀ ਹੈ। ਰਮਜ਼ਾਨ ਅਲੀ, ਰਫੀਕ ਅਲੀ, ਰਫੀਕ ਅਲੀ। ਰਮਜ਼ਾਨ ਨੇ ਏਦਾਂ ਲੋਟ ਨਹੀਂ ਆਉਣਾ, ਇਹਦਾ ਕੁਝ ਹੋਰ ਕਰਨਾ ਪੈਣਾ ਹੈ।
ਉਹ ਕੌਣ ਆ ਗਿਆ?
ਉਹ ਧੂੜਕੋਟ ਵਾਲੇ ਗਾਮੇ ਦਾ ਪੁੱਤ ਬਾਲਮ ਆ ਗਿਆ।
ਆਓ ਕਹਿੰਦੇ ਲੰਬੜ ਆ ਭਿੰਦੇ ਮੁੱਲ ਵਾਲ ਖਹਿਰਿਆਂ ਦੀ ਭੂਆ ਦਾ ਸੁਪੁੱਤਰ ਅੱਤ ਕਰਾਉਂਦਾ, ਪਰ ਮੈਨੂੰ ਲੱਗਦਾ ਵੀ ਆ ਜੱਫਾ, ਆ ਜੱਫਾ, ਆ ਜੱਫਾ, ਆ ਜੱਫਾ। ਬਾਲਮ ਬਾਲਮ ਧੂੜ ਕੋਟੀਏ ਨੂੰ ਤੁੰਨ ਤੁੰਨ ਕੇ, ਤੁੰਨ ਕੇ, ਤੁੰਨ ਕੇ। ਆਹ ਜੱਫਾ ਲੱਗੂ ਕੇ ਰੇਡਰ। ਆਹ ਦੇਖੋ ਨੰਬਰ ਕਿੱਧਰ ਜੁੜੇਗਾ। ਵੱਜਦੇ ਪੰਪ, ਲੱਗਦਾ ਜ਼ੋਰ। ਆਹ ਪਾਓ ਗੱਭਰੂਆ।
ਐਨ ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ ਹੈ। ਮੈਚ ਮੁੱਕਣ ਤੇ ਨਹੀਂ ਆ ਰਿਹਾ। ਦਰਸ਼ਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਸ਼ੀਤਲ ਮੋਨੀ ਸਰਪੰਚ ਜੀ ਤੇ ਬਾਜਵਾ ਸਾਹਿਬ ਆਓ ਸਟੇਜ ਵਾਲੇ ਪਾਸੇ, ਤੁਹਾਨੂੰ ਯਾਦ ਕਰ ਰਹੇ ਖਿਡਾਰੀ ਵੀਰ।
ਵਾਹ ਗੋਰਿਆ, ਗੋਰੇ ਕਹਾਲੇ ਵਾਲੇ ਨੇ ਜੱਫਾ ਲਾ ਕੇ ਮੈਚ ਜਿਤਾਤਾ।
ਕਿ ਨਹੀਂ ਮੈਚ ਮੈਚ ਜਿਤਾਤਾ।
ਵਾਹ ਗੋਰਿਆ ਕਹਾਲੇ ਪਿੰਡ ਵਾਲਿਆ, ਉਹ ਮੌਲਾ 'ਚ ਪੂਰਾ ਤਾਰਤਾ। ਆਹ ਕਹਿੰਦੇ ਜੱਫਾ ਲਾ ਕੇ ਟੀਮ ਜਿਤਾ ਦਿੱਤੀ ਹੈ। ਮੈਂ ਤਾਂ ਕਹਿਣਾ ਭਾਜੀ ਗਰਾਊਂਡ ਕਲੀਅਰ ਚਾਹੀਦੀ ਹੈ ਉਧਰ।